ਸਾਡੇ ਨਗਰ ਦੇ ਵਿੱਚ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਆਈਆਂ ਨੇ। ਉਹਨਾਂ ਨੇ ਉੱਥੋਂ, ਆਪਾਂ ਸਾਰੇ ਜਾਣਦੇ ਹਾਂ, ਸਰਹੰਦ ਦੀ ਸਭ ਤੋਂ ਮਹਿੰਗੀ ਧਰਤੀ, ਮੋਹਰਾਂ ਖੜ੍ਹੀਆਂ ਕਰਕੇ ਉਹ ਜਿਹੜੀਆਂ ਅਸਥੀਆਂ ਸੀ, ਜਿਹੜੇ ਫੁੱਲ ਸੀ, ਉੱਥੋਂ ਲੈ ਕੇ ਇੱਥੇ ਉਹਨਾਂ ਦਾ ਖੇਤ ਸੀ ਸਾਡੇ ਪਿੰਡ ਦੇ ਵਿੱਚ, ਤਾਂ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਦਫਨਾਈਆਂ ਸੀ।
ਨਰਿੰਦਰ ਜੀ, ਤੁਹਾਡਾ ਹਲਕਾ ਜੀ ਇੱਕ ਬਹੁਤ ਪਵਿੱਤਰ ਜਗ੍ਹਾ, ਕਿਉਂਕਿ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਨਗਰ ਕੀਰਤਨ ਵੀ ਆਉਣਾ, ਪਵਿੱਤਰ ਅਸਥੀਆਂ ਪਹੁੰਚੀਆਂ ਨੇ, ਕਿਵੇਂ ਦੇਖਦੇ ਹੋ? ਇੱਥੇ ਪਹੁੰਚੋ ਤੁਸੀਂ ਸੱਚੀ ਸ਼ਰਧਾਂਜਲੀ ਭੇਂਟ ਕਰਨ।
ਜਿਹੜਾ ਇੱਥੇ ਸਮਾਗਮ ਹਰ ਸਾਲ ਆਲੋ ਅਰਖ ਦੀ ਜਿਹੜੀ ਧਰਤੀ ਤੇ, ਕਿਉਂਕਿ ਕੱਲ੍ਹ ਨੂੰ ਬੜਾ ਵਿਸ਼ੇਸ਼ ਜਿਹੜਾ ਦਿਨ ਹੈਗਾ, ਜਦੋਂ ਕਿਉਂਕਿ ਜਿਸ ਦਿਨ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਦੇ ਜਿਹੜੇ ਫੁੱਲ ਸੀਗੇ, ਜਿਹੜੀ ਅਸਥੀਆਂ ਜਿਹੜੀਆਂ ਉਹ ਲੈ ਕੇ ਇਸ ਜਗ੍ਹਾ ਤੋਂ ਜਿਹੜਾ ਆਲੋ ਅਰਖ ਜਿਹੜਾ ਰੁਕੇ ਸੀ। ਸੋ ਇਹਨਾਂ ਨੇ ਜਿਹੜੀ ਸੇਵਾ ਲਾਈ ਸੀਗੀ, ਇਹਨਾਂ ਲੋਕਾਂ ਦਾ ਹੀ ਪੈਸਾ, ਸੋ ਉਹਦੇ ਨਾਲ ਜਿਹੜਾ ਇਹ ਬਰਾਂਡਾ ਜਿਹੜਾ ਤਿਆਰ ਕਰਕੇ ਜਿਹੜਾ ਅਸੀਂ ਜਿਹੜਾ ਪਿਛਲੇ ਦਿਨੀ ਜਿਹੜਾ ਤਿਆਰ ਕੀਤਾ ਹੈਗਾ, ਔਰ ਸੀਵਰੇਜ ਦੀ ਗੁਰੂ ਘਰ ਤੋਂ ਜਿਹੜੀ ਡਿਮਾਂਡ ਸੀਗੀ ਤੇ ਹੋਰ ਜਿਹੜੀਆਂ ਬਾਕੀ ਮੰਗਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਕਰਾਂਗੇ। ਜਾਓ, ਵੱਡੀ ਗਿਣਤੀ ਦੇ ਵਿੱਚ ਵੱਧ ਤੋਂ ਵੱਧ ਜਾਓ, ਪਰ ਆਪਣੇ ਮਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਸਿਜਦਾ ਕਰਨ ਦੇ ਲਈ ਇੱਕ ਸ਼ਰਧਾ ਦੇ ਨਾਲ ਜਿਹੜਾ ਅਸੀਂ ਉੱਥੇ ਇੱਕ ਸਲੀਕੇ ਦੇ ਨਾਲ ਜਿਹੜਾ ਅਸੀਂ ਉੱਥੇ ਨਤਮਸਤਕ ਹੋਈਏ ਤੇ ਆਪਣੇ ਜਿਹੜੇ ਪੁਰਖੇ ਨੇ, ਸਾਡੀ ਕੌਮ ਆ ਜਿਹੜੀ, ਉਹਨੂੰ ਅਸੀਂ ਜਿਹੜਾ ਅੱਗੇ ਮੈਸੇਜ ਦੇਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ punjabi lok channel, ਮੈਂ ਅਮਨਦੀਪ ਸਿੰਘ ਮਾਝਾ। ਸ਼ਹੀਦਾਂ ਦੀ ਧਰਤੀ ਤੇ ਮੌਜੂਦ ਹਾਂ। ਸ਼ਹੀਦਾਂ ਦੀ ਧਰਤੀ ਗੁਰਦੁਆਰਾ ਮੰਜੀ ਸਾਹਿਬ, ਪਿੰਡ ਆਲੋ ਅਰਖ ਕਿਤੇ ਨਾ ਕਿਤੇ ਸਥਿਤ ਆ। ਤੁਹਾਨੂੰ ਪਹਿਲਾਂ ਤਸਵੀਰਾਂ ਵੀ ਦਿਖਾਈਆਂ ਨੇ, ਤੁਸੀਂ ਸਟੋਰੀਆਂ ਵੀ ਦੇਖੀਆਂ ਨੇ, ਵੀਡੀਓਜ਼ ਵੀ ਦੇਖੀਆਂ ਨੇ, ਜਾਣੀ ਕਿ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਜਿੱਥੇ ਉਹਨਾਂ ਦੀਆਂ ਅਸਥੀਆਂ ਆਈਆਂ ਨੇ, ਪਵਿੱਤਰ ਅਸਥਾਨ ਆ। ਅੱਜ 13 ਪੋਹ, 13 ਪੋਹ ਨੂੰ ਸੰਸਕਾਰ ਹੋਏ ਸਾਹਿਬਜ਼ਾਦਿਆਂ ਦੇ ਅਤੇ ਉਸ ਤੋਂ ਬਾਅਦ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਗਿਆ ਗੁਰਦੁਆਰਾ ਜੋਤੀ ਸਰੂਪ ਸਾਹਿਬ, ਕਿਉਂਕਿ ਉਹ ਪ੍ਰਤੀਕ ਸੀ ਕਿ ਸੰਸਕਾਰ ਹੋਇਆ, ਉੱਥੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ ਗੁਰਦੁਆਰਾ ਜੋਤੀ ਸਰੂਪ ਸਾਹਿਬ ਅਤੇ ਉਸ ਤੋਂ ਬਾਅਦ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ 14 ਪੋਹ ਯਾਨੀ ਕਿ 29 ਦਸੰਬਰ ਨੂੰ ਨਗਰ ਕੀਰਤਨ ਪਹੁੰਚੇਗਾ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ, ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਆਲੋ ਅਰਖ ਵਿਖੇ, ਜਿੱਥੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉੱਥੇ ਅੱਜ ਭੋਗ ਪਾਏ ਗਏ ਨੇ।
ਹੁਣ ਨਗਰ ਕੀਰਤਨ 14 ਪੋਹ ਨੂੰ ਸਵੇਰੇ ਚੱਲੇਗਾ, ਉਸ ਤੋਂ ਬਾਅਦ ਨਗਰ ਕੀਰਤਨ ਸਰਹੰਦ, ਭਾਦਸੋਂ, ਗੱਲਬਾਤ ਕਰੀਏ ਨਾਭਾ, ਨਾਭਾ ਤੋਂ ਹੁੰਦਾ ਹੋਇਆ ਘਨੂੜਕੀ, ਮਾਝੀ, ਦਿਆਲਪੁਰਾ, ਗੁਰਦੁਆਰਾ ਟੋਡਰਮਲ ਸਾਹਿਬ ਕਾਕੜਾ ਵਿਖੇ ਹੁੰਦਾ ਹੋਇਆ ਭਵਾਨੀਗੜ੍ਹ ਤੋਂ ਬਾਅਦ ਗੁਰਦੁਆਰਾ ਆਲੋਅਰਖ ਸਾਹਿਬ ਵਿਖੇ ਪਹੁੰਚੇਗਾ। ਤਸਵੀਰਾਂ ਤੁਹਾਨੂੰ ਗੁਰਦੁਆਰਾ ਆਲੋਅਰਖ ਸਾਹਿਬ ਦੀਆਂ ਦਿਖਾਵਾਂਗੇ, ਜਿੱਥੇ ਮੇਨ ਅੱਡਾ ਨਾਭਾ ਤੋਂ ਭਵਾਨੀਗੜ੍ਹ ਬੱਸ ਸਟੈਂਡ ਤੇ ਅੱਜ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਗਿਆ, ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ। ਤਸਵੀਰਾਂ ਸਿੱਧੀਆਂ ਦਿਖਾਵਾਂਗੇ ਕਿ ਕਿਤੇ ਨਾ ਕਿਤੇ ਪੂਰਾ ਇਕੱਠ ਆ ਇਲਾਕੇ ਦੇ ਲੋਕ ਨੇ, ਕਿਉਂਕਿ ਨਗਰ ਕੀਰਤਨ ਲਈ ਜਾਣਾ ਅੱਜ ਸ੍ਰੀ ਜੋਤੀ ਸਰੂਪ ਸਾਹਿਬ ਨੂੰ ਪਹੁੰਚਣਗੇ, ਉਸ ਤੋਂ ਬਾਅਦ ਦੁਬਾਰਾ ਨਗਰ ਕੀਰਤਨ ਇੱਥੇ ਪਹੁੰਚਣਾ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਬਾਕੀ ਦਿਖਾਵਾਂਗੇ ਕਿ ਹਲਕਾ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਕਿਉਂਕਿ ਪ੍ਰੋਗਰਾਮ ਤੇ ਪਹੁੰਚੇ ਅਤੇ ਉਹ ਪੰਗਤਾਂ ਦੇ ਵਿੱਚ ਬੈਠ ਕੇ ਲੰਗਰ ਛਕ ਰਹੇ ਨੇ। ਹਲਕਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ, ਕਿਉਂਕਿ ਇੱਕ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਸੀ। ਤਸਵੀਰਾਂ ਵੀ ਤੁਹਾਨੂੰ ਸ਼ਾਰਟ ਦੇ ਵਿੱਚ ਦੇਖੀਆਂ ਨੇ, ਜਿੱਥੇ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਸੱਚੀਆਂ ਸ਼ਰਧਾਂਜਲੀਆਂ ਭੇਂਟ ਕਰ ਰਹੇ ਨੇ। ਸੋ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਨੇ ਗੁਰਪ੍ਰੀਤ ਸਿੰਘ ਆਲੋਅਰਖ, ਵਸਨੀਕ ਨੇ ਆਲੋਅਰਖ ਦੇ, ਕਰਾਂਗੇ ਗੱਲਬਾਤ। ਗੁਰਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ, ਤੁਹਾਡਾ ਪਿੰਡ ਆ ਜੀ, ਪਿੰਡ ਆਲੋਅਰਖ, ਜਿੱਥੇ ਅਸਥੀਆਂ ਆਈਆਂ ਨੇ, ਗੁਰਦੁਆਰਾ ਮੰਜੀ ਸਾਹਿਬ ਇੱਕ ਪਵਿੱਤਰ ਜਗ੍ਹਾ ਸੁਸ਼ੋਭਿਤ ਕੀਤੀਆਂ ਇੱਥੇ ਅਸਥੀਆਂ, ਤੇ ਕਿਵੇਂ ਦਾ ਪ੍ਰੋਗਰਾਮ ਚੱਲ ਰਿਹਾ ਅੱਜ, ਕਿਵੇਂ ਦਾ ਸਮਾਗਮ ਹੈ?
ਦੇਖੋ, ਇਹ ਸਾਡਾ ਜਿਹੜਾ 20ਵਾਂ ਸਮਾਗਮ ਹੈ, ਇਹ ਲਗਾਤਾਰ ਅਸੀਂ 19 ਸਾਲ ਪਹਿਲਾਂ ਮਨਾ ਚੁੱਕੇ ਹਾਂ। 20ਵਾਂ ਸਾਲ ਹੈ ਇਹ। ਸਾਡੇ ਨਗਰ ਦੇ ਵਿੱਚ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਆਈਆਂ ਨੇ। ਦੀਵਾਨ ਟੋਡਰਮਲ ਜੀ ਜਿਹੜੇ ਦੀਵਾਨ ਸੀਗੇ, ਉਹ ਕਾਕੜਾ ਪਿੰਡ ਦੇ ਰਹਿਣ ਵਾਲੇ ਸੀ। ਉਹਨਾਂ ਨੇ ਉੱਥੋਂ, ਆਪਾਂ ਸਾਰੇ ਜਾਣਦੇ ਹਾਂ, ਸਰਹੰਦ ਦੀ ਸਭ ਤੋਂ ਮਹਿੰਗੀ ਧਰਤੀ, ਮੋਹਰਾਂ ਖੜ੍ਹੀਆਂ ਕਰਕੇ ਉਹ ਜਿਹੜੀਆਂ ਅਸਥੀਆਂ ਸੀ, ਜਿਹੜੇ ਫੁੱਲ ਸੀ, ਉੱਥੋਂ ਲੈ ਕੇ ਇੱਥੇ ਉਹਨਾਂ ਦਾ ਖੇਤ ਸੀ ਸਾਡੇ ਪਿੰਡ ਦੇ ਵਿੱਚ, ਤਾਂ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਦਫਨਾਈਆਂ ਸੀ। ਸੋ ਇਤਿਹਾਸਕ ਨਗਰ ਹੈ, ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਬੜੀ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ ਤੇ ਉਸੇ ਉਹਨੂੰ ਉਪਲਕਸ਼ ਦੇ ਸੰਬੰਧ ਦੇ ਵਿੱਚ ਅਸੀਂ ਹਰ ਸਾਲ ਇਸ ਉਹਨੂੰ ਮਨਾਉਂਦੇ ਹਾਂ।
ਠੀਕ ਹੈ, ਇੱਕ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ ਅੱਜ ਇੱਥੇ, ਹਲਕਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਵੀ ਪਹੁੰਚੇ।
ਦੇਖੋ ਜੀ, ਉਹ ਦਸਤਾਰਾਂ ਦਾ ਲੰਗਰ ਸਾਡੇ ਨਗਰ ਤੋਂ ਬਹੁਤ ਸਾਰੇ ਬੱਚੇ NRI ਨੇ, ਫੌਜੀ ਨੇ ਤੇ ਬਾਹਰਲੇ ਦੇਸ਼ਾਂ ਵਿੱਚ ਵਸ ਰਹੇ ਨੇ। ਸਾਡੇ ਨਗਰ ਦੇ ਉੱਤੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਹੱਥ ਹੈ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ ਕਿ ਗੁਰਦੁਆਰਾ ਆਲੋਅਰਖ, ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਨਗਰ ਕੀਰਤਨ ਆਉਂਦਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ। ਸੋ ਹਲਕਾ ਸੰਗਰੂਰ ਤੋਂ ਵਿਧਾਇਕਾ ਨਰਿੰਦਰ ਕੌਰ ਭਰਾਜ ਇੱਥੇ ਪਹੁੰਚੇ ਨੇ, ਕਰਾਂਗੇ ਗੱਲਬਾਤ। ਨਰਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਿੰਦਰ ਜੀ, ਤੁਹਾਡਾ ਹਲਕਾ ਜੀ ਇੱਕ ਬਹੁਤ ਪਵਿੱਤਰ ਜਗ੍ਹਾ, ਕਿਉਂਕਿ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਨਗਰ ਕੀਰਤਨ ਵੀ ਆਉਣਾ, ਪਵਿੱਤਰ ਅਸਥੀਆਂ ਪਹੁੰਚੀਆਂ ਨੇ, ਕਿਵੇਂ ਦੇਖਦੇ ਹੋ, ਇੱਥੇ ਪਹੁੰਚੇ ਹੋ ਤੁਸੀਂ ਸੱਚੀ ਸ਼ਰਧਾਂਜਲੀ ਭੇਂਟ ਕਰਨ?
ਬਿਲਕੁਲ, ਅੱਜ ਪੂਰੀ ਕੁੱਲ ਲੋਕਾਈ ਹੈ ਜਿਹੜੀ, ਸੰਗਤ ਹੈ ਜਿਹੜੀ, ਉਹਨਾਂ ਨਿੱਕੀਆਂ ਜਿੰਦਾਂ ਜਿਨ੍ਹਾਂ ਦੇ ਸਾਕੇ ਨੇ, ਸੋ ਅੱਜ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇੱਥੇ ਸਮਾਗਮ ਹਰ ਸਾਲ ਆਲੂ ਅਰਖ ਦੀ ਜਿਹੜੀ ਧਰਤੀ ਤੇ, ਕਿਉਂਕਿ ਕੱਲ੍ਹ ਨੂੰ ਬੜਾ ਵਿਸ਼ੇਸ਼ ਜਿਹੜਾ ਦਿਨ ਹੈਗਾ ਜਦੋਂ, ਕਿਉਂਕਿ ਜਿਸ ਦਿਨ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹਨਾਂ ਦੇ ਜਿਹੜੇ ਫੁੱਲ ਸੀਗੇ, ਜਿਹੜੀ ਅਸਥੀਆਂ ਜਿਹੜੀਆਂ ਉਹ ਲੈ ਕੇ ਇਸ ਜਗ੍ਹਾ ਤੋਂ ਜਿਹੜਾ ਆਲੂ ਅਰਖ ਜਿਹੜਾ ਰੁਕੇ ਸੀ। ਅੱਗੇ ਕਾਕੜੇ ਦਾ ਜਿਹੜਾ ਇਤਿਹਾਸ ਦੀਵਾਨ ਟੋਡਰਮਲ ਜੀ ਜਿਹੜਾ ਹੈਗਾ, ਸੋ ਉਹਦੇ ਸਬੰਧ ਦੇ ਵਿੱਚ ਅੱਜ ਇਸ ਅਸਥਾਨ ਦੇ ਉੱਤੇ ਆਲੂ ਅਰਖ ਦੇ ਜਿਹੜੇ ਸਾਰੀ ਸੰਗਤ ਆ, ਇਲਾਕੇ ਦੀ ਜਿਹੜੀ ਸੰਗਤ ਆ, ਜਿਹੜੀ ਉਹ ਨਤਮਸਤਕ ਹੋਈ ਹੈ। ਔਰ ਇੱਥੋਂ ਜਿਹੜਾ ਇਕੱਠ ਹੈ, ਦੱਸਦਾ ਤੁਹਾਨੂੰ ਕਿ ਇਹਨਾਂ ਲੋਕਾਂ ਦੇ ਪ੍ਰਤੀ ਇਸ ਨਗਰ ਦੀ, ਮੈਂ ਪਿਛਲੇ 10 ਸਾਲਾਂ ਤੋਂ ਮੈਂ ਦੇਖ ਰਹੀ ਹਾਂ ਕਿ ਇਸ ਨਗਰ ਦੀ ਜਿਹੜੀ ਸ਼ਰਧਾ ਬੜੀ ਹੈ ਅੱਜ। ਸੋ ਸਾਰੇ ਨਗਰ ਇਕਜੁੱਟ ਹੋ ਕੇ ਜਿਹੜਾ ਉਹ ਜਿਹੜੇ ਸ਼ਹੀਦੀ ਦਿਨ ਨੇ, ਜਿਹੜੇ ਦਿਹਾੜੇ ਨੇ, ਜਿਹੜੇ ਇਹ ਜਨਮ ਦਿਹਾੜੇ ਨੇ, ਇਹ ਮਨਾਉਂਦੇ ਆ ਰਹੇ ਨੇ। ਸੋ ਅੱਜ ਵੀ ਇਹਨਾਂ ਨੇ ਵਿਸ਼ੇਸ਼ ਜਿਹੜਾ ਉਪਰਾਲਾ ਕੀਤਾ। ਔਰ ਅੱਜ ਜਿਹੜਾ ਇੱਥੇ ਸਭ ਤੋਂ ਜਿਹੜੀ ਖੁਸ਼ੀ ਹੋਈ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ, ਜਿਹੜੇ ਬੱਚੇ ਨੇ ਬਾਹਰਲੇ ਮੁਲਕਾਂ 'ਚ ਜਾ ਕੇ ਬੈਠੇ ਆ, ਸੋ ਉਹਨਾਂ ਦੇ ਵਿੱਚ ਜਿਹੜੀ ਉਹ ਸਤਿਕਾਰ ਆ, ਜਿਹੜੀ ਸ਼ਰਧਾ, ਉਹ ਹੋਰ ਵੱਧਦੀ ਹੈ ਜਦੋਂ ਉਹ ਆਪਣੇ ਧਰਤੀ ਤੋਂ, ਆਪਣੀ ਜ਼ਮੀਨ ਤੋਂ ਦੂਰ ਹੁੰਦੇ ਨੇ। ਸੋ ਉਹਨਾਂ ਨੇ ਵਿਸ਼ੇਸ਼ ਉਪਰਾਲਾ ਕੀਤਾ ਕਿ ਅੱਜ, ਕਿਉਂਕਿ ਕੱਲ੍ਹ ਦੇ ਨਗਰ ਕੀਰਤਨ ਦੇ ਸਬੰਧ ਦੇ ਵਿੱਚ ਅੱਜ ਇਸ ਜਗ੍ਹਾ ਦੇ ਉੱਤੇ ਜਿਹੜਾ ਕੇਸਰੀ ਦਸਤਾਰਾਂ ਜਿਹੜੀਆਂ ਵੰਡੀਆਂ ਨੇ ਉਹਨਾਂ ਨੇ।
ਵੈਸੇ ਯਾਦਗਾਰ ਹਾਲ ਵੀ ਇੱਥੇ ਬਣਾਇਆ ਗਿਆ ਪੰਜਾਬ ਸਰਕਾਰ ਵੱਲੋਂ, ਇਹ ਵੀ ਕਿਹਾ ਜਾਂਦਾ, ਤੇ ਇੱਥੇ ਵੀ ਪਹੁੰਚੇ ਹੁਣੇ ਦੀ ਮਤਲਬ ਕਿਤੇ ਨਾ ਕਿਤੇ ਕੰਪਲੀਟ ਹੋਇਆ ਇਹ।
ਹਾਂ ਬਿਲਕੁਲ, ਦੇਖੋ ਇਹ ਲੋਕਾਂ ਦਾ ਹੀ ਪੈਸਾ ਤੇ ਲੋਕਾਂ ਦਾ ਜਿਹੜਾ ਉਹਨਾਂ ਦੇ ਲਈ ਜਿਹੜਾ ਲਾਇਆ ਗਿਆ। ਮੈਂ ਪਿਛਲੇ ਸਾਲ ਜਦੋਂ ਇਸੇ ਸਮਾਗਮ ਦੇ ਵਿੱਚ ਮੈਂ ਪਹੁੰਚੀ ਸੀ, ਇਸ ਜਗ੍ਹਾ ਦੇ ਉੱਤੇ ਪਹੁੰਚੀ ਸੀ, ਤਾਂ ਸਾਰੀ ਨਗਰ ਦੀ ਜਿਹੜੀ ਇਹਨਾਂ ਨੇ ਬੇਨਤੀ ਕੀਤੀ ਸੀ ਕਿ ਉਰੇ ਬਰਾਂਡਾ ਤੁਸੀਂ ਦੇਖਿਆ ਹੋਣਾ ਸ਼ਾਇਦ, ਇੱਕ ਪੁਰਾਣਾ ਜਿਹੜਾ ਬਰਾਂਡਾ ਖੜਾ ਸੀਗਾ ਜਿਹੜਾ ਕਿ ਇੱਕ ਸਿਸਟਮ ਦੇ ਵਿੱਚ ਨਹੀਂ ਸੀਗਾ। ਸੋ ਇਹਨਾਂ ਦੀ ਮੰਗ ਸੀ ਕਿ ਉਹਨੂੰ ਉੱਥੋਂ ਹਟਾ ਕੇ ਇੱਕ ਪ੍ਰੋਪਰ ਜਿਹੜਾ ਸਿਸਟਮ ਦੇ ਵਿੱਚ ਸਾਨੂੰ ਇੱਕ ਜਿਹੜਾ ਪ੍ਰੋਪਰ ਬਰਾਂਡਾ ਜਿਹੜਾ ਬਣਾ ਕੇ ਦਿੱਤਾ ਜਾਵੇ, ਕਿਉਂਕਿ ਇਸ ਨਗਰ ਦਾ ਇਤਿਹਾਸ ਆ ਤੇ ਉਰੇ ਵੱਡੇ ਸਮਾਗਮ ਜਿਹੜੇ ਇੱਥੇ ਹੁੰਦੇ ਨੇ। ਸੋ ਇਹਨਾਂ ਨੇ ਜਿਹੜੀ ਸੇਵਾ ਲਾਈ ਸੀਗੀ, ਇਹਨਾਂ ਲੋਕਾਂ ਦਾ ਹੀ ਪੈਸਾ, ਸੋ ਉਹਦੇ ਨਾਲ ਜਿਹੜਾ ਇਹ ਬਰਾਂਡਾ ਜਿਹੜਾ ਤਿਆਰ ਕਰਕੇ ਜਿਹੜਾ ਅਸੀਂ ਜਿਹੜਾ ਪਿਛਲੇ ਦਿਨੀ ਜਿਹੜਾ ਤਿਆਰ ਕੀਤਾ ਹੈਗਾ। ਔਰ ਸੀਵਰੇਜ ਦੀ ਗੁਰੂ ਘਰ ਤੋਂ ਜਿਹੜੀ ਡਿਮਾਂਡ ਸੀਗੀ ਤੇ ਹੋਰ ਜਿਹੜੀਆਂ ਬਾਕੀ ਮੰਗਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਕਰਾਂਗੇ।
ਵੈਸੇ ਦਸਤਾਰਾਂ ਵੀ ਵੰਡੀਆਂ ਗਈਆਂ ਨੇ, ਕੀ ਕਰੋਗੇ ਨੌਜਵਾਨਾਂ ਨੂੰ, ਬੱਚਿਆਂ ਨੂੰ ਕੀ ਅਪੀਲ ਕਰੋਗੇ ਕਿ ਕਿਉਂਕਿ ਛੋਟੇ ਛੋਟੇ ਬੱਚਿਆਂ ਦੀਆਂ ਸ਼ਹਾਦਤਾਂ ਨੇ, ਉਹਨਾਂ ਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਦੇਖੋ ਅੱਜ ਇਸ ਸ਼ਹਾਦਤ ਦੇ ਬਾਰੇ ਮੈਂ ਆਪਣੇ ਆਪ ਨੂੰ ਕੋਈ ਮੈਸੇਜ ਦੇਣ ਦੇ ਮੈਨੂੰ ਲੱਗਦਾ ਕਿ ਉਨੀ ਹਜੇ ਕਾਬਲ ਨਹੀਂ ਹੈਗੇ, ਪਰ ਕਿਉਂਕਿ ਸਾਡਾ ਇਤਿਹਾਸ ਆ, ਸਾਡੀ ਕੌਮ ਹੈ, ਸਾਡਾ ਸਾਰੇ ਅਸੀਂ ਚੰਗੀ ਤਰ੍ਹਾਂ ਇਤਿਹਾਸ ਤੋਂ ਜਾਣੂ ਆ, ਸਾਰੇ ਬਜ਼ੁਰਗ ਖੜੇ ਨੇ। ਮੈਂ ਕਿਉਂਕਿ ਕੱਲ੍ਹ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਸਿਜਦਾ ਕਰਨ ਦੇ ਲਈ ਮੈਂ ਪਹੁੰਚੀ ਸੀ ਤੇ ਸਾਡੇ ਨੌਜਵਾਨ ਬਹੁਤ ਜਿਹੜੀ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਇਸ ਨਗਰ ਤੋਂ ਵੀ ਗਏ ਹੋਣੇ, ਇਲਾਕੇ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਜਾਂਦੇ ਆ। ਸੋ ਉੱਥੇ ਜਿਹੜੀ ਨੌਜਵਾਨਾਂ ਦੇ ਵੱਲੋਂ ਇੱਕ ਜਿਹੜੀ ਹੁੱਲੜਬਾਜ਼ੀ ਜਿਹੜੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਇਹ ਦਿਨ ਨੇ ਇਹ ਇੱਕ ਸਾਡੇ ਲਈ ਜਿਹੜੀ ਸਿੱਖ ਸਮਾਜ ਦੇ ਲਈ, ਸਿੱਖਾਂ ਦੇ ਲਈ ਜਿਹੜੀ ਬਾਕੀ ਕੁੱਲ ਲਕਾਈ ਦੇ ਲਈ ਵੀ ਜਿਹੜਾ ਇਹ ਇੱਕ ਮੈਂ ਕਹੂੰਗੀ ਕਿ ਵੈਰਾਗਮਈ ਜਿਹੜੇ ਦਿਨ ਹੈਗੇ ਨੇ, ਹਾਲਾਂਕਿ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ ਨੇ ਸਾਡੇ ਛੋਟੇ ਸਾਹਿਬਜ਼ਾਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਰਹੇ ਨੇ, ਜਿਨ੍ਹਾਂ ਨੇ ਆਪਣਾ ਪਰਿਵਾਰ ਜਿਹੜਾ ਆਪਣਾ ਵੰਸ਼ ਜਿਹੜਾ ਵਾਰ ਦਿੱਤਾ ਸਿੱਖ ਕੌਮ ਦੇ ਉੱਪਰ ਦੀ, ਪਰ ਸਾਡੇ ਲਈ ਜਿਹੜਾ ਇੱਕ ਇਹ ਦਿਨ ਹੈ, ਸੋ ਇਹਨਾਂ ਨੂੰ ਅਸੀਂ ਉਸ ਤਰੀਕੇ ਦੇ ਨਾਲ ਇੱਕ ਜਿਹੜਾ ਮੈਸੇਜ ਜਿਹੜਾ ਇੱਥੋਂ ਜਾਣਾ ਹੁੰਦਾ। ਸੋ ਉਹਦੇ ਲਈ ਨੌਜਵਾਨਾਂ ਨੂੰ ਮੈਂ ਇਹੀ ਅਪੀਲ ਕਰੂੰਗੀ ਕਿ ਜਾਓ, ਵੱਡੀ ਗਿਣਤੀ ਦੇ ਵਿੱਚ ਵੱਧ ਤੋਂ ਵੱਧ ਜਾਓ, ਪਰ ਆਪਣੇ ਮਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਸਿਜਦਾ ਕਰਨ ਦੇ ਲਈ ਇੱਕ ਸ਼ਰਧਾ ਦੇ ਨਾਲ ਜਿਹੜਾ ਅਸੀਂ ਉੱਥੇ ਇੱਕ ਸਲੀਕੇ ਦੇ ਨਾਲ ਜਿਹੜਾ ਅਸੀਂ ਉੱਥੇ ਨਤਮਸਤਕ ਹੋਈਏ ਤੇ ਆਪਣੇ ਜਿਹੜੇ ਪੁਰਖੇ ਨੇ, ਸਾਡੀ ਕੌਮ ਆ ਜਿਹੜੀ, ਉਹਨੂੰ ਅਸੀਂ ਜਿਹੜਾ ਅੱਗੇ ਮੈਸੇਜ ਦਿੰਦੇ ਹਾਂ।
ਬਿਲਕੁਲ ਜੀ, ਹਲਕਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਵਿਧਾਇਕਾ ਨੇ ਪਹੁੰਚੇ ਨੇ, ਕਿਉਂਕਿ ਉਹਨਾਂ ਦੇ ਹਲਕਾ ਦੇ ਵਿੱਚ ਹੀ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖਾ, ਜਿੱਥੇ ਨਗਰ ਕੀਰਤਨ ਪਹੁੰਚਣਾ ਤੇ ਅਸਥੀਆਂ ਪਹੁੰਚੀਆਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ, ਮਾਤਾ ਗੁਜਰ ਕੌਰ ਦੀਆਂ, ਅਤੇ ਉਹ ਅਸਥੀਆਂ ਦੇ ਪ੍ਰਤੀਕ ਜੋ ਨਗਰ ਕੀਰਤਨ ਆ ਉਹ 14 ਭੋਜਨ ਕਿ 29 ਦਸੰਬਰ ਨੂੰ ਸਵੇਰੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਚੱਲੇਗਾ ਤੇ ਉਸ ਤੋਂ ਬਾਅਦ ਸ਼ਾਮ ਨੂੰ ਉਹ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ ਵਿਖੇ ਪਹੁੰਚੇਗਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.